ਕੀ ਕਰਦੇ ਹੋ?
ਹੈਲੋ ਐਵਰੀਵਨ, ਸਤਿ ਸ਼੍ਰੀ ਅਕਾਲ ਜੀ। ਸਵਾਗਤ ਹੈ ਜੀ ਤੁਹਾਡਾ Barn family vlogs ਵਿੱਚ। ਹੋਰ ਸੁਣਾਓ ਜੀ, ਸਾਰੇ ਕਿਵੇਂ ਹੋ? ਉਮੀਦ ਕਰਦੀ ਹਾਂ ਤੁਸੀਂ ਸਾਰੇ ਠੀਕ ਹੋਵੋਗੇ, ਆਪਣੇ ਆਪਣੇ ਘਰਾਂ ਵਿੱਚ ਤੰਦਰੁਸਤ ਹੋਵੋਗੇ, ਰਾਜੀ ਖੁਸ਼ੀ ਹੋਵੋਗੇ। ਹਾਂਜੀ, ਇੱਥੇ ਮੈਂ ਲੱਗੀ ਹੋਈ ਸੀਗੀ ਆਪਣੇ ਆਟੇ ਵਾਲੀ ਢੋਲੀ ਸਾਫ਼ ਕਰਨ। ਮੈਂ ਕਿਹਾ ਚਲੋ ਇਹਨੂੰ ਮੈਂ ਪਹਿਲਾਂ ਵਾਸ਼ ਕਰ ਲਿਆ ਸੀਗਾ ਜਦੋਂ ਪਹਿਲਾਂ ਆਟਾ ਪਾਇਆ ਸੀ, ਇਸ ਵਾਰ ਮੈਂ ਕਿਹਾ ਚਲ ਬਿਨਾਂ ਵਾਸ਼ ਕਰੇ ਤੋਂ ਹੀ ਪਾ ਦਿੰਦੇ ਹਾਂ। <coughs> ਸੌਰੀ ਜੀ। ਮੈਂ ਨਾ ਇੱਦਾਂ ਹੀ ਵਲੋਗ ਲਾਈਵ ਬਣਾਇਆ ਸੀਗਾ, ਬਟ ਫਿਰ ਤੁਸੀਂ ਦੇਖਿਆ ਹੀ ਆ ਪਿੱਛੇ ਹੈ ਨਾ ਵੀ ਕਾਫੀ ਜ਼ਿਆਦਾ ਆਵਾਜ਼ ਆ ਰਹੀ ਸੀਗੀ, ਸਾਡੇ ਨਾਲ ਦੇ ਗੁਆਂਢੀਆਂ ਦੇ ਹੈ ਨਾ ਮਸ਼ੀਨਾਂ ਵਗੈਰਾ ਚੱਲ ਰਹੀਆਂ ਸੀ, ਕਟਰ ਵਗੈਰਾ, ਤਾਂ ਕਰਕੇ ਫਿਰ ਮੇਰੀ ਆਵਾਜ਼ ਤਾਂ ਸੁਣੀ ਓ ਨਹੀਂ ਹੈਗੀ, ਉਹੀ ਆਵਾਜ਼ ਜ਼ਿਆਦਾ ਆਉਂਦੀ ਸੀਗੀ। ਫਿਰ ਮੈਂ ਕਿਹਾ ਚਲੋ ਵੀ ਮੈਂ ਵੀਡੀਓ ਰਿਕਾਰਡ ਹੀ ਕਰ ਦਿੰਦੀ ਹਾਂ ਵੋਇਸ। ਅਤੇ ਇੱਥੇ ਬੱਚੇ ਨਹਾ ਲਏ ਸੀਗੇ ਅਤੇ ਮੈਂ ਆਪਣਾ ਲੱਗੀ ਹੋਈ ਸੀਗੀ ਕੰਮ ਕਾਰ ਕਰਨ। ਮੈਂ ਕਿਹਾ ਚਲੋ ਆਟਾ ਪਾ ਦੇਵਾਂ ਢੋਲੀ ਦੇ ਵਿੱਚ, ਉਸ ਤੋਂ ਬਾਅਦ ਫਿਰ ਅੰਦਰ ਆਪਾਂ ਕੰਮ ਕਰਨ ਲੱਗਣਾ ਕਰਨ। ਬਣੇ ਰਹੋ ਜੀ ਵਲੋਗ ਦੇ ਨਾਲ।
ਹਾਂਜੀ ਫਰੈਂਡਸ, ਮੈਂ ਲੱਗੀ ਆ ਬਣਾਉਣ ਮੱਖਣ। ਕਾਫੀ ਦਿਨ ਹੋ ਗਏ ਸੀਗੇ ਇਹਨੂੰ ਬਣਾਇਆ ਨਹੀਂ ਸੀਗਾ।
ਮੱਖਣ ਬਣਾਉਣ ਲੱਗੀ ਆ?
ਮੱਖਣ ਬਣਾ ਕੇ ਉਹ ਬਣਦਾ ਹੁੰਦਾ ਦੇਸੀ ਘਿਓ, ਹੋਰ ਕੀ ਕਰਦੀ ਹਾਂ।
ਓਹੋ, ਅੱਜ ਫਿਰ ਆਊ ਗੰਦੀ ਸਮੈਲ ਆ ਗਈ।
ਗੰਦੀ ਸਮੈਲ ਖਾਂਦੇ ਨਹੀਂ ਹਨਾ, ਗੰਦੀ ਸਮੈਲ ਆਊਗੀ।
ਮੰਮਾ, ਜਿੱਦਣ ਅਸੀਂ ਸਕੂਲ ਗਏ ਹੁੰਦੇ ਉਦਣ ਬਣਾਇਆ ਕਰੋ।
ਬਾਹਰ ਬਣਾਇਆ ਕਰੋ, ਨਾਲੇ ਬਾਹਰ ਬਣਾ ਲਓ।
ਸਮੈਲ ਤਾਂ ਨਹੀਂ ਫਿਰ ਉਹ ਹੁੰਦੀ।
ਹੁਣ ਮੈਂ ਤੁਹਾਡੇ ਪਿੱਛੇ ਗੈਸ ਬਾਹਰ ਚੱਕ ਕੇ ਲੈ ਕੇ ਜਾਵਾਂ।
ਹਾਂਜੀ, ਚੱਕ ਲਓ। ਨਾ, ਜਿੱਦਣ ਅਸੀਂ ਸਕੂਲ ਕੱਲ ਬਣਾ ਲੈਂਦੇ।
ਚੁੱਲ੍ਹਾ ਲੈ ਲਓ ਫਟਾਫਟ, ਚੁੱਲ੍ਹਾ ਲਾਓ।
ਕੱਲ ਦੀ ਕਾਤੇ ਨਹੀਂ, ਫਿਰ ਤਾਂ ਨਹੀਂ ਖੜਦੀ ਕਿਤੇ। ਨਿਆਣਿਆਂ ਨੂੰ ਇੰਨੀ ਪ੍ਰੋਬਲਮ ਅੱਜ ਕੱਲ੍ਹ ਦੇ, ਕਹਿੰਦੇ ਗੰਦੀ ਸਮੈਲ ਆਊਗੀ। ਵੀ ਉਹ ਤਾਂ ਬਣਨਾ ਖਾਣਾ ਜਦ ਫਿਰ ਦੇਸੀ ਘਿਓ।
ਬਾਹਰ ਤੋਂ ਮੰਗਾ ਲਓ, ਇਹਨੂੰ ਡੋਲ ਦੋ, ਜਦੀ ਤੁਹਾਨੂੰ ਦੇ ਦੋ।
ਕਿਆ ਮੰਗਾ ਲਓ?
ਹਾਂਜੀ,
ਕੀ ਕਰ ਲਓ?
ਜਾਏ ਕਿਸੇ ਨੂੰ ਦੇ ਦੋ, ਜੋ ਡੋਲ ਦੇਣਾ।
ਕੀ
ਬਾਹਰੋਂ ਮੰਗਾ ਲਓ ਪਾਪਾ ਤੋਂ।
ਹੋਰ ਨਾ ਕੁਛ ਮੰਗਾ ਲਾ, 600-700 ਰੁਪਏ ਤਾਂ ਦੇਸੀ ਘਿਓ ਕਿੱਲੋ, ਉਹ ਵੀ ਓਰੀਜਨਲ ਨਹੀਂ ਹੁੰਦਾ ਹੈਗਾ। ਵਿੱਚ ਇੰਨਾ ਕੁਛ ਪਤਾ ਮਿਕਸ ਕਰਿਆ ਹੁੰਦਾ। ਆਹ ਓਰੀਜਨਲ ਹੈ ਆਪਣਾ ਘਰ ਦਾ। ਅੱਜ ਕੱਲ੍ਹ ਦੇ ਨਿਆਣੇ ਤਾਂ ਐਂ ਕਹਿੰਦੇ ਨੇ ਬਾਹਰੋਂ ਮੰਗਾ ਲਓ, ਐਂ ਨਹੀਂ ਪਤਾ ਵੀ ਇਹ ਚੀਜ਼ ਆ ਜਿਹੜੀ ਓਰੀਜਨਲ ਆਪਣੇ ਘਰ ਦੀ ਦੇਸੀ ਘਿਓ ਆ, ਠੀਕ ਆ। ਆਪਾਂ ਜਿਹੜਾ ਖਾਂਦੇ ਆਪਾਂ ਆਏਂ ਤਾਂ ਟੈਨਸ਼ਨ ਫਰੀ ਤਾਂ ਹੈਗੇ ਆਪਾਂ ਵੀ ਵਿੱਚ ਮਿਲਾਵਟ ਨਹੀਂ ਹੈਗੀ ਕੋਈ। ਦੇਸੀ ਘਿਓ 'ਚ ਮਿਲਾਵਟ ਆਉਂਦੀ ਆ, ਮਾਰਦੇ ਆ ਗੱਲਾਂ ਜਿੰਨਾ ਮਰਜ਼ੀ ਕਹਿ ਲੈਣ ਵੀ ਉਹ ਆ, ਸਮੈਲ ਮਾੜੇ ਜਿਹੀ ਚਿਰ ਦੀ ਹੁੰਦੀ ਆ,
ਸਮੈਲ ਵੀ ਤਾਂ ਮੰਮਾ, ਤੁਸੀਂ ਸਮੈਲ ਕਹਿੰਦੇ ਹੋ ਨਾ, ਤੁਸੀਂ ਖੁਸ਼ਬੂ ਕਹਿੰਦੇ ਹੋ ਜਾਂ ਸਮੈਲ ਹੁੰਦੀ?
ਸਮੈਲ ਕਹਿੰਦੀ ਆ।
ਤੁਸੀਂ ਖੁਸ਼ਬੂ ਕਹਿੰਦੇ ਹੋ ਕੁਛ।
ਬਾਅਦ 'ਚ ਜਦ ਮਿੱਠੀ ਮਿੱਠੀ ਖੁਸ਼ਬੂ ਆਉਂਦੀ ਹੁੰਦੀ ਜਦੋਂ ਬਣ ਜਾਂਦਾ ਘਿਓ, ਦੇਖਿਆ ਨੀ ਮੈਂ ਕਿੰਨੀ ਸੋਹਣੀ ਮਿੱਠੀ ਮਿੱਠੀ ਖੁਸ਼ਬੂ। ਹਾਂਜੀ ਫਰੈਂਡਸ, ਆਪਣਾ ਮੱਖਣ ਨਿਕਲ ਗਿਆ। ਮੱਖਣ ਹੁਣ ਕੱਢ ਕੇ ਮੈਂ ਨਾਲ ਦੀ ਨਾਲ ਬਸ ਹੁਣ ਘਿਓ ਬਣਨਾ ਧਰ ਦੂੰਗੀ।
ਪਹਿਲਾਂ ਤਾਂ ਮੇਰੀ ਸਲਾਹ ਸੀਗੀ ਕੱਲ੍ਹ ਨੂੰ ਉਹ ਕਰਾਂਗੇ ਵੀ ਬਣਾ ਦੂੰਗੀ, ਪਰ ਨਹੀਂ, ਫਿਰ ਕੱਲ੍ਹ ਤੇ ਚਲੇ ਜਾਣਾ, ਫਿਰ ਤੁਹਾਨੂੰ ਪਤਾ ਘੋਲ ਜਿਹੀ ਹੋ ਜਾਂਦੀ ਆ ਫਿਰ। ਹੁਣ ਮੈਂ ਜਲਦੀ ਜਲਦੀ ਬਣਾ ਦੂੰਗੀ। ਤੇ ਝਾੜੂ ਪੋਚਾ ਹਜੇ ਕਰਨ ਨੂੰ ਪਿਆ, ਇਹ ਨਹਾ ਲਏ,
ਚੱਲਦੀ ਕੁੜੀ।
ਸਿਰ ਪਾਉਣੇ ਨੇ ਬੱਚਿਆਂ ਦੇ, ਨਹਾ ਕੇ ਕੱਦੇ ਬੈਠੇ ਨੇ, ਮੇਰੇ ਕੱਦੇ ਸਰਾਣੇ ਹੋਏ ਹੋਏ ਨੇ ਵੀ ਸਿਰ ਵਾਹ ਦੋ, ਸਿਰ ਵਾਹ ਦੋ।
ਚੱਲਦੀ ਕੁੜੀ। ਚੱਲਦੀ ਕੁੜੀ ਬੱਦਲ ਪੈ।
ਪਰ ਹਜੇ ਮੈਂ ਕਿਹਾ ਪਹਿਲਾਂ ਮੈਂ ਸਿਰ ਬਾਅਦ ਚੋਂ ਪਾਉਂਦੀ ਹਾਂ, ਤਾਂ ਪਹਿਲਾਂ ਮੈਂ ਕੰਮ ਨਿਬੇੜ ਲਵਾਂ।
ਉਹ ਅੱਜ ਤੇਰੇ ਸਿਰ ਮਾਰਾ।
ਕੰਮ ਨਿਬੇੜ ਜੀ, ਹੁਣ ਇਹ ਨਹਾਏ ਹੋਏ ਆ, ਬਸ ਇਹਨਾਂ ਦਾ ਸਿਰ ਵਾਹੁਣਾ, ਪਹਿਲਾਂ ਮੈਂ ਕੰਮ ਨਿਬੇੜ ਲਵਾਂ ਆਪਣਾ ਜਲਦੀ ਜਲਦੀ। ਤੇ ਮੱਖਣ ਆਪਣਾ ਬਣ ਗਿਆ। ਮੱਖਣ ਨੂੰ ਤਾਂ 1 ਮਿੰਟ ਲੱਗਦਾ ਬਣਨੇ ਨੂੰ, ਕਿਉਂਕਿ ਮੈਂ ਪਹਿਲਾਂ ਹੀ ਕੱਢ ਕੇ ਰੱਖਤਾ ਸੀਗਾ ਮਲਾਈ ਸਾਰੀ ਜਿਹੜੀ ਇਕੱਠੀ ਹੋਈ ਹੋਈ ਸੀਗੀ। ਤੇ ਬਸ ਹੁਣ ਇਹਨੂੰ
ਕਿੰਨਾ ਮਜ਼ਾ ਆਉਂਦਾ ਹੈ ਕਰਨ ਦਾ।
ਮੈਨੂੰ ਕਾਣ ਤੋਂ ਆਉਂਦੀ ਆ,
ਹੂੰ।
ਮੈਨੂੰ ਥੋੜ੍ਹੀ ਜਿਹੀ ਕਾਣ ਤੋਂ ਆਉਂਦੀ ਆ ਇਹੋ ਜਿਹੇ ਕੰਮਾਂ ਤੋਂ, ਪਰ ਕੀ ਕਰੀਏ, ਕਰਨਾ ਪੈਂਦੇ ਨੇ। ਮੈਨੂੰ ਘਿਓ ਘਿਓ ਤਾਂ ਹੀ ਤਾਂ ਮੈਂ ਤੇਲ ਕਾਹਤੇ ਨਹੀਂ ਲਾਉਂਦੀ ਮੈਂ ਆਪਣੇ ਸਿਰ ਨੂੰ। ਮੈਂ ਆਪਣੇ ਵਾਲਾਂ ਨੂੰ ਬਹੁਤ ਘੱਟ ਤੇਲ ਲਾਉਂਦੀ ਹਾਂ,
ਅੱਛਾ, ਤਾਂ ਹੀ ਤੁਸੀਂ ਗੰਜੇ ਹੋਣ ਲੱਗ ਗਏ।
ਤਾਂ ਹੀ ਮੈਂ ਗੰਜੀ ਹੋਣ ਲੱਗ ਗਈ। ਹੁਣ ਲਾਣਾ ਸਟਾਰਟ ਕਰ ਦੇਣਾ।
ਕੁਝ ਨਹੀਂ ਹੁੰਦਾ। ਹੁਣ
ਉਹ ਇੱਕ ਆਦੀਵਾਦੀਆਂ ਦਾ ਹੈ ਨਾ ਤੇਲ ਆ, ਆਦੀਵਾਸੀਆਂ ਦਾ,
ਮੈਂ ਹੁਣ ਮੰਮਾ ਆਹ ਵਾਲਾ ਤੇਲ ਲਾਉਣਾ ਛੱਡ ਦੇਣਾ ਇਹਦੀ ਹੁਣ ਖੁਸ਼ਬੂ ਨਹੀਂ।
ਉਹ ਦੇਖਦੇ ਆ ਟਰਾਈ ਕਰਕੇ। ਉਹ ਕਮੈਂਟ ਕਰਕੇ ਜ਼ਰੂਰ ਦੱਸਿਓ ਮੈਨੂੰ ਕੋਈ, ਜੇ ਕਿਸੇ ਨੇ ਉਹ ਟਰਾਈ ਕੀਤਾ ਆਦੀਵਾਸੀਆਂ ਦਾ ਤੇਲ, ਜੇ ਕਿਸੇ ਨੇ ਟਰਾਈ ਕੀਤਾ ਨਾ, ਉਹ ਮੈਨੂੰ ਜ਼ਰੂਰ ਦੱਸਿਓ ਇੱਕ ਵਾਰ, ਨਹੀਂ ਤਾਂ ਦੇਖੂੰਗੀ ਮੈਂ। ਮੈਂ ਤਾਂ ਜੇ ਨੋਰਮਲ ਤੇਲ ਵੀ ਸਰ੍ਹੋਂ ਦਾ ਜਾਂ ਨਾਰੀਅਲ ਦਾ ਵੀ ਲਾਉਣ ਲੱਗ ਜਾਵਾਂ ਜਾਂ ਕੋਈ ਵੀ, ਮੈਂ ਤਾਂ ਵੀ ਵਧੀਆ ਹੋ ਜਾਂਦੇ ਨੇ। ਮੈਂ ਲਾਉਂਦੀ ਨਹੀਂ, ਮੈਨੂੰ ਕਾਣ ਤੋਂ ਆਉਂਦੀ ਆ।
ਨਾਰੀਅਲ ਦਾ ਵਧੀਆ ਹੁੰਦਾ।
ਹੁਣ ਮੈਂ ਗਰਮੀਆਂ 'ਚ ਲਾਇਆ ਕਰੂੰਗੀ। ਹੁਣ ਗਰਮੀਆਂ 'ਚ ਇਹ ਹੁੰਦਾ ਲਾ ਕੇ ਘੰਟੇ 2 ਘੰਟੇ ਰੱਖ ਕੇ ਨਾਲ ਦੀ ਨਾਲ ਆਪਣਾ ਸਿਰ ਵਾਹ।
ਮੰਮਾ, ਆਪਣਾ ਸਵੇਰ ਵਾਲਾ ਕਾਂਟਾ ਦਿਖਾ ਦਿਓ।
ਕਿਹੜਾ? ਅੱਛਾ, ਫਿਰ ਕਰੈਕ ਜਿਹੇ ਹੋ ਗਏ ਸੀਗੇ, ਮੂਹਰੇ ਤੋਂ ਟੁੱਟ ਗਿਆ ਸੀ, ਬੁਰਾ ਲੱਗਣ ਲੱਗ ਗਿਆ ਸੀ।
ਮੰਮਾ ਨੇ
ਅੱਗੇ ਤੋਂ ਨੇਲ ਟੁੱਟ ਗਿਆ ਸੀ, ਬੁਰਾ ਲੱਗਣ ਲੱਗ ਗਿਆ ਸੀ। ਆਪਾਂ ਨੇ ਫਿਰ ਆਹ ਕੰਮ ਕਰਤਾ, ਕਟਿੰਗ ਕਰਤੀ। ਹੋਰ ਲਵਾ ਕੇ ਆਊਂ ਹੁਣ।
ਹੂੰ ਹੂੰ ਹੂੰ।
ਉਹ ਹੁਣ ਹੋਰ ਵਧੀਆ ਸਿੱਖ ਗਈ ਮੇਰੀ ਦਰਾਣੀ ਵੀ, ਮੇਰੀ ਮਾਸੀ ਵੀ ਬਹੁਤ ਵਧੀਆ ਸਿੱਖ ਗਈ। ਜੇ ਵਲੌਗ ਦੇਖਦੀ ਆ ਤਾਂ ਦੇਖਦੀ ਤਾਂ ਹੋਊਗੀ, ਤੇ ਜਾ ਕੇ ਉਹਦੇ ਕੋਲੋਂ ਲਵਾ ਕੇ ਆਉਂਗੀ ਹੁਣ ਘੈਂਟ ਜੇ। ਹੁਣ ਮੈਂ ਆਪਣੀ ਫੇਵਰੇਟ ਕਲਰ ਲਵਾ ਕੇ ਆਉਂਗੀ, ਲਾਈਟ ਸ਼ੇਡ ਜਿਹੇ 'ਚ।
ਤੁਸੀਂ ਪਹਿਲਾਂ ਲੈ ਕੇ ਆਉਂਗੇ ਹੱਲੇ?
ਨਾ, ਚਾਚੀ ਕੋਲ ਹੈਗਾ ਉਹ ਕਲਰ। ਤਿਆਰ ਰਹੀ ਬਈ, ਆਉਂਗੀ ਇਸ ਵਾਰ ਤਾਂ। ਸਹਿਜ ਕਹਿੰਦੀ ਮੈਂ ਵੀ ਲਵਾਉਣਾ ਮੰਮਾ, ਛੁੱਟੀਆਂ ਛੁੱਟੀਆਂ ਮੰਮਾ ਕਹਿੰਦੀ ਲਵਾ ਦਿਓ ਮੇਰੀ।
ਹਾਏ ਮੰਮਾ, ਲਵਾ ਦਿਓ।
ਉਹ ਤਾਂ ਬਹੁਤ ਕੁਛ ਕਹਿੰਦੀ ਆ।
ਪਲੀਜ਼।
ਇਹਦੀ ਚਾਚੀ ਨੇ ਤਾਂ ਇਹਦੇ ਜਦ ਵੀ ਲਾਉਣਾ ਸੀ, ਉਹ ਤਾਂ ਸੋਚਿਆ ਹੋਇਆ ਸੀ, ਕਹਿੰਦੀ ਮੈਂ ਸਹਿਜ ਦੇ ਲਾਉਣੇ ਨੇ, ਕਿਉਂਕਿ ਉਹਨਾਂ ਕੋਲ ਬੇਟਾ ਹੀ ਆ। ਜਿਨ੍ਹਾਂ ਕੋਲ ਬੇਟੇ ਹੁੰਦੇ ਆ, ਉਹਨਾਂ ਨੂੰ ਬੇਟੀਆਂ ਦਾ ਬਹੁਤ ਸ਼ੌਂਕ ਹੁੰਦਾ। ਤੇ ਉਹ ਕਹਿੰਦੀ ਸੀਗੀ, ਕਹਿੰਦੀ ਮੈਂ ਵੀ ਸਹਿਜ ਦੇ ਲਾਉਣੇ ਸੀਗੇ ਦੀਦੀ। ਫਿਰ ਮੈਂ ਕਿਹਾ ਚਲੋ ਕੋਈ ਨਾ, ਹੁਣ ਸਕੂਲ ਕਰਕੇ ਪੰਗਾ ਸੀਗਾ।
ਛੁੱਟੀਆਂ 'ਚ ਲਵਾ ਲਾਣੇ ਆਪਾਂ ਨੇ ਵੀ।
ਹੁਣ ਇੱਕ ਜੀ ਕਰਦਾ ਪਨੀਰ ਕੱਢਾਂ ਕਰਾਉਣ ਦਾ।
ਕਿਹਦਾ? ਰਹਿਣ ਦੋ, ਜੇ ਲਾਣਾ ਕੱਢ ਲਓ, ਕੱਢ ਲਓ।
ਨਹੀਂ ਛੱਡ।
ਕੰਮ ਆ ਜੂ।
ਨਹੀਂ, ਡੋਗੀ ਡੋਗੀ ਪੀ ਲੈਣਗੇ ਵਿਚਾਰੇ।
ਆਹੋ, ਪਰ ਮੈਨੂੰ ਪਨੀਰ ਦੀ ਭੁਰਜੀ ਨਹੀਂ ਖਾਣੀ ਪਊਗੀ।
ਚਲੋ ਜੀ, ਮੈਨੂੰ ਧਰ ਦੇਵਾਂ ਹੁਣ ਗਰਮ, ਉਸ ਤੋਂ ਬਾਅਦ ਫਿਰ ਬਣਾ ਕੇ ਖਾਣ ਨੂੰ।
ਮੱਖਣ ਤੁਸੀਂ ਉਹ ਨਹੀਂ ਕੱਢਣਾ ਹੈਗਾ? ਹੂੰ।
ਨਹੀਂ, ਇਹ ਥੋੜ੍ਹਾ ਜਿਹਾ ਕਈ ਦਿਨਾਂ ਦਾ ਮਲਾਈ ਆ, ਫਿਰ ਥੋੜ੍ਹਾ ਜਿਹਾ ਹਾਂ ਟੇਸਟ ਤਾਜ਼ੀ ਮਲਾਈ ਦਾ ਕਰ ਦੂੰਗੇ।
ਅੱਛਾ। ਓਕੇ।
ਚਲੋ ਜੀ, ਬਣੇ ਰਹੋ ਵੀਡੀਓ ਦੇ ਨਾਲ, ਮੈਂ ਕਰ ਦੇਵਾਂ।
ਤਾਂ ਮੈਂ ਕਰ।
ਹਾਂਜੀ ਫਰੈਂਡਸ, ਮੈਂ ਪੋਚਾ ਵਗੈਰਾ ਲਗਾਤਾ ਤੇ ਕਿਚਨ ਵੀ ਕਲੀਨ ਕਰਤੀ ਆਪਾਂ ਨੇ। ਅੱਜ ਮੈਂ ਫਰਿੱਜ ਵੀ ਸਾਫ਼ ਕੀਤੀ ਆ, ਵੀਡੀਓ ਨਹੀਂ ਸ਼ੂਟ ਕੀਤੀ ਹੈਗੀ। ਤੇ ਆਹ ਬਾਕਸ ਵਗੈਰਾ ਥੋੜ੍ਹੇ ਜਿਹੇ ਕਲੀਨ ਕਰਨੇ ਵਾਲੇ ਸੀਗੇ, ਇਹ ਵੀ ਕਰ ਲਏ। ਤੇ ਇੱਧਰ ਆਪਣਾ ਦੇਸੀ ਘਿਓ ਬਣ ਗਿਆ। ਮਿੰਟ ਰੁਕੋ। ਇੱਧਰ ਆਪਣਾ ਦੇਸੀ ਘਿਓ ਹੋ ਗਿਆ ਰੈਡੀ। ਇਹ ਕਿੱਲੋ ਕੁ ਬਣ ਗਿਆ ਮੇਰੇ, ਕਿੱਲੋ ਤੋਂ ਥੋੜ੍ਹਾ ਡੋਲੂ ਵੱਧ ਆ। ਜਦੋਂ ਮੈਂ ਦੁੱਧ ਮੰਗਵਾਉਂਦੀ ਹੁੰਦੀ ਹਾਂ, ਕਿੱਲੋ ਕੁ ਇੰਨਾ ਹੁੰਦਾ, ਕਿੱਲੋ ਕੁ ਬਣ ਗਿਆ ਆਪਣਾ ਇਹ ਘਿਓ। ਤੇ ਕਿੱਲੋ ਇਹ ਹੋ ਗਿਆ, ਅੱਧਾ ਕਿੱਲੋ ਹਜੇ ਆਪਣਾ, ਅੱਧਾ ਕਿੱਲੋ ਆ ਪਿਆ, ਕਿੱਲੋ ਇਹ ਹੋ ਗਿਆ। ਬਾਕੀ ਹਜੇ ਮੈਂ ਕਿਹਾ ਚਲੋ ਪਹਿਲਾਂ ਜਿਹੜਾ ਪਹਿਲਾਂ ਵਾਲਾ ਉਹ ਆਪਾਂ ਯੂਜ਼ ਕਰ ਲੈਂਦੇ ਹਾਂ, ਕਿਉਂਕਿ ਪਹਿਲਾਂ ਆਹ ਖਤਮ ਕਰਨਾ ਆਪਾਂ ਨੇ, ਫਿਰ ਉਹ ਕਰਨਾ। ਇੱਧਰ ਆਪਣਾ ਸਾਰਾ ਨੀਚੇ ਤੋਂ ਵੀ ਪੋਚਾ ਵਗੈਰਾ ਸਾਰਾ ਲਗਾਤਾ। ਆਹ ਹਜੇ ਭਾਜੀਆਂ ਵਗੈਰਾ ਪਈਆਂ ਨੇ, ਖਤਮ ਹੋਣਗੀਆਂ ਤਾਂ ਇੱਥੇ ਤੋਂ ਕਲੀਨ ਹੋਊਗੀ, ਕਿਉਂਕਿ ਇੱਥੇ ਇਹ ਪਿਆ ਰਹਿੰਦਾ। ਉਹ ਅੱਜ ਸਾਡੇ ਤੋਂ ਬਹੁਤ ਬੜੀ ਗਲਤੀ ਹੋ ਗਈ। ਅੱਜ ਮੈਂ ਤੇ ਮਨਪ੍ਰੀਤ ਦੀਦੀ ਨੇ ਕਿਹਾ, ਦੀਦੀ ਕਹਿੰਦੇ ਵੀ ਹੁਣ 19 ਤਰੀਕ ਨੂੰ ਟੇਕ ਹੋਣਾ ਮੱਥਾ, ਪਰ ਦੀਦੀ ਨੇ ਕੱਲ੍ਹ ਰਾਤ ਦੇਖਿਆ, ਫਿਰ ਬਾਅਦ ਵਿੱਚ ਅੱਜ ਪਤਾ ਨਹੀਂ ਦੇਖਿਆ, ਕਹਿੰਦੇ ਵੀ ਅੱਜ ਮੱਥਾ ਟੇਕ ਹੋਣਾ ਮਾਤਾ ਰਾਣੀਆਂ 'ਤੇ। ਤੇ ਅੱਜ ਬਰੂੜਾਂ ਦਾ ਮੱਥਾ ਹੁਣ ਅਸੀਂ ਕਿਉਂ ਕਰਕੇ ਆਏ ਹਾਂ, ਸ਼ਾਮ ਨੂੰ ਜਾਵਾਂਗੇ। ਚਲੋ ਕੋਈ ਨਾ, ਮਾਤਾ ਰਾਣੀ ਸਾਨੂੰ ਮਾਫ ਕਰਨਗੇ। ਤੇ ਅਸੀਂ ਹੁਣ ਮੈਂ ਤੇ ਦੀਦੀ ਸ਼ਾਮ ਨੂੰ ਟੇਕ ਕੇ ਆਉਂਗੀਆਂ। ਇਹ ਜਦੋਂ ਖਾਲੀ ਹੋ ਕੇ ਇੱਥੇ ਤੋਂ ਕਲੀਨ ਹੋ ਜਾਣੀ, ਫਿਰ ਆਪਣੇ ਆਪ ਕਲੀਨ ਰਿਹਾ ਕਰੂਗੀ ਪੂਰੀ। ਤੇ ਇੱਧਰ ਵੀ ਆਪਾਂ ਕਰਤੀ ਸਫਾਈ, ਸਟੋਰ ਦੀ ਵੀ ਕੀਤੀ ਅੱਜ ਆਪਾਂ। ਵੈਸੇ ਸਟੋਰ ਦੀ ਕਰਦੇ ਤਾਂ ਹੁੰਦੇ, ਡੇਲੀ ਪੋਚਾ ਲੱਗਦਾ, ਬਟ ਚੀਜ਼ਾਂ ਥੋੜ੍ਹੀਆਂ ਚੱਕਣ ਚੱਕਣ ਵਾਲੀਆਂ ਸੀ, ਉਹ ਕਰੀਆਂ। ਤੇ ਇੱਧਰ ਆਪਣਾ ਸਾਰੇ ਹੀ ਬੱਚੇ ਨਹਾਏ ਹੋਏ ਬੈਠੇ ਨੇ। ਹੁਣ ਇਹਨਾਂ ਨੂੰ ਇਹ ਹੋਇਆ ਹੋਇਆ, ਮੰਮਾ ਸਾਡਾ ਸਿਰ ਵਾਹ ਦਿਓ, ਸਿਰ ਵਾਹ ਦਿਓ। ਚਲੋ ਬਾਲ ਖੋਲ੍ਹ ਲਓ। ਇਹਨਾਂ ਦਾ ਸਿਰ ਵਾਹ ਕੇ ਜੀ ਫਿਰ ਮੈਂ ਨਹਾ ਕੇ ਆਉਂਦੀ ਹਾਂ, ਫਿਰ ਤੁਹਾਨੂੰ ਮਿਲਦੀ ਹਾਂ। 3:30 ਹੋ ਗਏ ਜੀ। ਤੇ ਹੁਣ ਬਸ ਉਹ ਦੀਦੀ ਦਾ ਕਾਲ ਆ ਗਈ, ਮਨਪ੍ਰੀਤ ਦੀਦੀ ਕਹਿੰਦੀ ਵੀ ਚੱਲ ਆਪਾਂ ਮੱਥਾ ਟੇਕ ਆਉਂਦੇ ਹਾਂ, ਵੀ ਫਿਰ ਸਾਡੇ ਨਾ ਹੋਲਾ ਮਹੱਲਾ ਮਨਾਉਣਾ ਏ। ਮਤਲਬ ਕਿ ਤੁਹਾਨੂੰ ਪਤਾ ਸਾਡੇ ਗੁਰਦੁਆਰਾ ਸਾਹਿਬ ਆ ਹੈ ਨਾ, ਤਾਂ ਕਰਕੇ ਹੁਣ ਬਾਬਾ ਜੀ ਉਹਨਾਂ ਨੇ ਨਿਹੰਗ ਜੱਥਾ ਆਇਆ ਹੋਇਆ ਸ਼ਾਇਦ ਬਾਹਰੋਂ, ਉਹਨਾਂ ਨੇ ਹੋਲਾ ਮਹੱਲਾ ਮਨਾਉਣਾ, ਕਿਉਂਕਿ ਉੱਧਰ ਹੀ ਫਿਰ ਮਨਾਉਣਗੇ ਉਹ।
ਤੇ ਤਾਂ ਕਰਕੇ ਦੀਦੀ ਕਾਲ ਆ ਕੇ ਕਹਿੰਦੀ, ਦੀਦੀ ਕਹਿੰਦੀ ਆਪਾਂ 4 ਵਜੇ ਤੋਂ ਪਹਿਲਾਂ ਪਹਿਲਾਂ ਮੱਥਾ ਟੇਕ ਆਉਂਦੀ ਹਾਂ। ਫਿਰ ਹੁਣ ਅਸੀਂ ਜਾਊਂਗੇ ਮੱਥਾ ਟੇਕਣ। ਦੀਦੀ ਸੇਹ ਤੋਂ ਲੈਣ ਗਈ ਆਪਣੀ ਬੇਟੀ ਨੂੰ, ਮਤਲਬ ਕਿ ਕਾਲਜ 'ਚ ਪੜ੍ਹਦੀ ਹੈ ਦੀਦੀ ਬੇਟੀ। ਫਿਰ ਦੀਦੀ ਲੈਣ ਜਾਂਦੇ ਹੁੰਦੇ ਨੇ, ਉਹਨੂੰ ਐਕਟਿਵਾ ਆਉਂਦੀ ਨਹੀਂ ਹੈਗੀ, ਫਿਰ ਦੀਦੀ ਲੈਣ ਚਲੇ ਜਾਂਦੇ ਹੁੰਦੇ ਨੇ, ਉੱਥੇ ਤੋਂ ਬੱਸ ਚਲੇ ਜਾਂਦੀ ਹੁੰਦੀ ਹੈ ਸੇਹ ਤੋਂ। ਤੇ ਬਸ ਜੀ ਹੁਣ ਅਸੀਂ ਜਾ ਕੇ ਆ ਕੇ ਤੁਹਾਨੂੰ ਮੈਂ ਫੇਰ ਮਿਲੂੰਗੀ। ਤੇ ਨਹਾ ਨੂਹ ਲਈ ਸੀਗੀ ਮੈਂ। ਤੇ ਆਹ ਦੇਖੋ ਕਿਹਨਾਂ ਕਿਹਨਾਂ ਦੇ ਘਰ 'ਚ ਆਹ ਕੁਛ ਹੁੰਦਾ। ਸਾਡੇ ਸਾਰਾ ਦਿਨ ਆਹੀ ਕੁਛ ਹੁੰਦਾ ਛੁੱਟੀ ਵਾਲੇ ਦਿਨ। ਇੰਨੀ ਕੁੱਟ ਖਾਂਦਾ, ਇੰਨਾ ਬੇਸ਼ਰਮ ਆ ਵੀ ਤੇਰੇ ਜਿੰਨਾ ਜ਼ਿੰਦਗੀ 'ਚ ਬੇਸ਼ਰਮ ਕੋਈ ਹੋਣਾ ਨਹੀਂ ਹੈਗਾ। ਇੰਨੀ ਕੁੱਟ ਖਾਂਦਾ,
ਮੰਮਾ, ਉੱਧਰ ਨੂੰ ਕੈਮਰਾ ਕਰਿਓ ਮਾੜਾ, ਉੱਧਰ ਕੈਮਰਾ ਕਰ ਲੋ।
ਇੰਨੇ ਸਹਿਜ ਨੂੰ ਕੁੱਟਦੀ ਆ, ਤਾੜ ਤਾੜ ਥੱਪੜ ਧਰਦੀ ਆ, ਉਹ ਦੰਦ ਕੱਢੀ ਜਾਂਦਾ ਬਸ। ਹਟ ਜਾ ਸਹਿਜ,
ਮੰਮਾ, ਟਿਕਦਾ ਨਹੀਂ।
ਫਿਰ ਤੂੰ ਬਹੁਤ ਕੁੱਟਦੀ ਆ ਇਹਨੂੰ।
ਫਿਰ ਇਹ ਟਿਕੇ ਤਾਂ ਹੀ ਕੁੱਟੂ ਮੈਂ।
ਬਹੁਤ ਇੰਨਾ ਲੜਦੇ। ਕਿਹਨਾਂ ਦੇ ਘਰ 'ਚ ਆਹ ਕੁਛ ਹੁੰਦਾ? ਸਾਡੇ ਘਰ 'ਚ ਤਾਂ ਸਾਰਾ ਦਿਨ ਆਹ ਕੁਛ ਚੱਲਦਾ ਘਰ ਹੁੰਦੇ ਨੇ। ਇਹ ਤਾਂ ਸਕੂਲ 'ਚ ਚੰਗੇ ਰਹਿੰਦੇ ਨੇ। ਚਲੋ ਜੀ ਅਸੀਂ ਜਾ ਆਈਏ, ਦੀਦੀ ਆਉਣੇ ਵਾਲੇ ਹੋਣਗੇ, ਫਿਰ ਮਿਲਦੀ ਹਾਂ ਮੈਂ ਤੁਹਾਨੂੰ। ਇਹ ਆ ਜੀ ਸਾਡੇ ਸ਼ੀਤਲਾ ਮਾਤਾ ਦਾ ਮੰਦਿਰ। ਪਹਿਲਾਂ ਇੱਥੇ ਮੂਰਤੀ ਹੁੰਦੀ ਸੀਗੀ ਮਾਤਾ ਦੀ, ਪਰ ਉਹ ਖੰਡਿਤ ਕਰਤੀ ਸੀ ਪਤਾ ਨਹੀਂ ਕਿਸੇ ਨੇ, ਪਤਾ ਨਹੀਂ ਤਾਂ ਆਪਣੇ ਆਪ ਹੋ ਗਈ ਸੀ, ਲਿਆ ਕੇ ਰੱਖੀ ਸੀ ਬਹੁਤ ਬੜੀ। ਫਿਰ ਉਸ ਤੋਂ ਬਾਅਦ ਹੁਣ ਮਾਤਾ ਦੇ ਸਰੂਪ ਰੱਖਤੇ। ਇੱਥੇ ਮੱਥਾ ਟੇਕਣ ਆਏ ਹਾਂ ਜੀ ਅਸੀਂ। ਉਹ ਨਾ ਦੀਦੀ ਉਹ ਕਰ, ਉਹ ਅੰਦਰੋਂ ਹੀ ਲੱਗੂਗਾ, ਅੰਦਰੋਂ ਲਾ, ਦੂਜੇ ਉਧਰ ਨੂੰ ਲਾ ਕੇ ਫਿਰ ਉਧਰ ਨੂੰ ਨਿਕਲ ਹੋਊਗਾ। ਵੜ ਜਾਓ ਤੁਸੀਂ ਅੰਦਰ, ਟੇਕ ਲਿਆ ਮੱਥਾ।
ਹਾਂ, ਇਧਰੋਂ ਲਾ ਕੇ ਉਧਰ ਨੂੰ ਨਿਕਲ ਜਾਣੀ।
ਆ ਉਰੇ ਨੂੰ ਪਾ ਦਿੰਦੇ ਆ ਥੋੜੇ ਜਿਹੇ ਹਨਾ। ਇਹ ਆ ਜੀ ਸਾਡੇ ਪਿੰਡ ਦਾ ਮੰਦਿਰ, ਸ਼ੀਤਲਾ ਮਾਤਾ ਦਾ ਮੰਦਿਰ। ਹਲੇ ਕੰਮ ਚੱਲ ਰਿਹਾ, ਇਮਾਰਤ ਬਣ ਰਹੀ ਹੈ, ਨਕਸ਼ਾ ਤਾਂ ਪਾਸ ਹੋਇਆ ਹੋਇਆ, ਥੋੜਾ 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 ਕੰਮ ਕਰਾਈ ਜਾ ਰਹੇ ਨੇ। ਗਾਲੇ ਨੂੰ ਲੰਗਰ ਵੀ ਲੱਗੂਗਾ। ਅਸੀਂ ਬਹੁਤ ਲੇਟ ਹੋ ਗਏ, ਚਲੋ ਮਾਤਾ ਰਾਣੀ ਸਾਡੀ ਭੁੱਲ ਬਖਸ਼ਾਇਓ, ਪਰ ਅਸੀਂ ਭੁੱਲੇ ਨਹੀਂ, ਆ ਗਏ, ਰਾਤ ਭੁੱਲ ਗਏ ਸੀਗੇ। ਇਹ ਜਾਂਦਾ ਸਾਡੇ ਖੰਨੇ ਨੂੰ ਰੋਡ ਤੇ ਉਧਰ ਸਾਡਾ ਪਿੰਡ। ਅੱਜ ਕੱਲ੍ਹ ਨੂੰ ਆਊਗਾ।
ਚੱਲ ਰੁਕ ਕੇ ਕਰਦੀ ਆ ਮੈਂ ਫੋਨ।
ਮੈਂ ਹਜੇ ਸੋਚ ਰਹੀ ਸੀ, ਮੈਂ ਕਿਹਾ ਲਾਡਲੀਆਂ ਫੌਜਾਂ ਦੇ ਦਰਸ਼ਨ ਹੋਣਗੇ, ਪਤਾ ਨਹੀਂ ਨਹੀਂ।
ਹਾਂ ਬਾਬਾ ਜੀ ਹੁਣੀ ਆਏ ਨੇ।
ਮੈਂ ਵੀ ਪਹਿਲਾਂ ਮੈਂ ਨਿਕਲੀ, ਮੈਨੂੰ ਆਵਾਜ਼ ਵੀ ਆਈ।
ਉੱਥੇ ਮੈਂ ਇਹਨਾਂ ਨੂੰ ਕਹਿ ਕੇ ਹਟੀ ਆ, ਮੈਂ ਕਿਹਾ ਗੁਰਦੁਆਰੇ ਕੋਲ ਜੈਕਾਰੇ ਵੱਜਦੇ ਨੇ, ਮੈਂ ਕਿਹਾ ਉੱਥੇ ਹੋਣਗੇ।
ਹਾਂਜੀ ਹਾਂਜੀ, ਮੈਂ ਵੀ ਬਾਹਰ ਨਿਕਲੀ ਸੀਗੀ। ਹੁਣ ਮੈਨੂੰ ਗਗਨ ਦਾ ਫੋਨ ਆ ਗਿਆ, ਕਹਿੰਦੀ ਦੀਦੀ ਚੱਲ ਚੱਲੀਏ ਘੁੰਮਣ। ਕਾਲ
ਰੰਗ ਕਿੰਨੇ ਸਾਫ਼ ਘੋੜਿਆਂ ਦੇ, ਚਿੱਟੇ ਚਿੱਟੇ ਪਏ ਨੇ।
ਉੱਥੇ ਇਕੱਠੇ ਹੋਣ ਕੇ ਜਾਣਗੇ ਆਸ਼ਰਮ ਚੋਂ।
ਤਾਂ ਜਮੇ ਨਾਲ ਲੰਘ ਕੇ ਲੰਘਿਆ ਘੋੜਾ। ਮੈਨੂੰ ਤਾਂ ਆਈ ਸੀ, ਮੈਂ ਹੋਰ ਦੇਖ ਲੈ ਕਿੰਨਾ ਸ਼ਿੰਗਾਰਿਆ ਹੋਇਆ ਸੀ ਹਨਾ।
ਉਹ ਇੱਕ ਵੜ ਗਿਆ, ਹਾਏ ਹਾਏ, ਉਹਨੇ ਤਾਂ ਗੋਹਾ ਹੀ ਪੱਟ ਸਾਰੀ ਪਹ ਕਰਤਾ।
ਉਹ ਟੇਢੇ ਟੇਢੇ ਜਾ ਰਿਹਾ।
ਹਾਂ, ਉਹਨੇ ਤਾਂ ਗੋਹੇ 'ਚ।
ਤਾਂ ਵੀ ਇੱਧਰ ਨੂੰ। ਬਸ ਆਹੀ ਸੀ।
ਉਹ ਦੇਖਿਓ, ਗੋਹਾ ਵੱਟ ਗਏ।
ਉਧਰ ਨਾਲ ਨੂੰ।
ਸਹਿਜ ਦੇ ਪਾਪਾ ਆ ਗਏ ਜੀ। ਹੈਲੋ ਕਰ ਦੋ। ਸਹਿਜ ਨੇ ਕੀਤੀ ਆ, ਪਾਪਾ ਨੇ ਨਹੀਂ ਕੀਤੀ। ਕਰਤੀ। ਤੇ ਟਾਈਮ ਹੋ ਗਿਆ 8, 7:45 ਦਾ ਟਾਈਮ ਹੋ ਗਿਆ। ਤੇ ਅੱਜ ਸਮਝ ਨਹੀਂ ਤੀ ਲੱਗਦੀ ਕੀ ਦਾਲ ਸਬਜ਼ੀ ਬਣਾਈਏ। ਤੇ ਕੱਲ੍ਹ ਨੂੰ ਬਣਾਵਾਂਗੇ ਆਪਾਂ ਕਰੇਲੇ। ਕਰੇਲੇ ਮੰਗਾਏ ਨੇ, ਮੇਰੇ ਫੇਵਰੇਟ ਨੇ ਕਰੇਲੇ। ਦੁੱਧ ਆਪਾਂ ਨੇ ਰੱਖਤਾ ਉਬਾਲੀ ਆਉਣ ਨੂੰ, ਉਬਾਲੀ ਆਉਣ ਨੂੰ ਤਿਆਰ ਆ। ਤੇ ਇੱਧਰ ਅੱਜ ਬਣਾਈ ਆਪਾਂ ਸੁੱਕੇ ਆਲੂ। ਆਲੂ ਦੇ ਵਿੱਚ ਮਤਲਬ ਪਿਆਜ਼ ਧਨੀਆ ਪਾ ਕੇ ਸੁੱਕੇ ਆਲੂ ਭੁੰਨ ਲਏ। ਤੇ ਹੋਰ ਖਾਈ ਵੀ ਕੀ ਜਾਵੇ, ਦਿਲ ਨਹੀਂ ਸੀ ਕਰ ਰਿਹਾ ਕੋਈ ਵੀ ਦਾਲ ਸਬਜ਼ੀ ਖਾਣ ਦਾ। ਫਿਰ ਮੈਂ ਕਿਹਾ ਚਲ ਅੱਜ ਆਹੀ ਬਣਾ ਲੈਂਦੇ ਹਾਂ, ਕੱਲ੍ਹ ਨੂੰ ਆਪਾਂ ਕਰੇਲੇ ਬਣਾ ਲਾਂਗੇ। ਤੇ ਆਟਾ ਆਪਾਂ ਗੁੰਨ ਲਿਆ, ਸਵੇਰੇ ਗੁੰਨ ਲਿਆ ਸੀਗਾ ਆਟਾ। ਤੇ ਬਾਕੀ ਤੁਸੀਂ ਦੱਸੋ ਜੀ, ਤੁਸੀਂ ਕੀ ਕੀ ਬਣਾਇਆ ਏ ਸਾਰੇ ਜਾਣੇ? ਅੱਜ ਅਸੀਂ ਸੈਰ ਕਰਨ ਗਈਆਂ ਸੀਗੀਆਂ ਮੈਂ ਤੇ ਗਗਨ, ਪਰ ਵੀਡੀਓ ਨਹੀਂ ਕੋਈ ਬਣਾਈ ਹੈਗੀ ਕਿਉਂਕਿ ਉੱਧਰ ਅੱਜ ਸਾਡੇ ਤੁਹਾਨੂੰ ਦੱਸਿਆ ਸੀ ਨਾ, ਉਹ ਪਹਿਲਾਂ ਵੀਡੀਓ ਦੇਖਿਆ ਤੁਸੀਂ, ਉੱਧਰਲੀ ਸਾਈਡ ਏ। ਫਿਰ ਅੱਜ ਹੋਲਾ ਮਹੱਲਾ ਮਨਾਇਆ ਸੀਗਾ ਨਿਹੰਗ ਸਿੰਘਾਂ ਨੇ। ਸਾਡਾ ਦਿਓਰ ਵੀ ਸੀ ਨਾਲੇ, ਗਗਨ ਦਾ ਹਸਬੈਂਡ, ਤੇ ਉਹ ਫਿਰ ਉੱਥੇ ਖੜ੍ਹ ਕੇ ਦੇਖਣੇ ਲੱਗ ਗਿਆ, ਉਹ ਗਿਆ ਹੀ ਨਹੀਂ ਹੈਗਾ ਗਾਹਾਂ। ਅਸੀਂ ਫਿਰ ਇਕੱਲੀਆਂ ਚਲੇ ਗਈਆਂ ਸੀਗੀਆਂ। ਦੇਖੋ ਹੁਣ ਕਿੰਨੇ ਦਿਨ ਜਾਂਦੀਆਂ, ਅੱਜ ਪਹਿਲਾ ਦਿਨ ਸੀਗਾ ਸਾਡਾ। ਜੇ ਤਾਂ ਜਾਣ ਲੱਗ ਗਈਆਂ ਫਿਰ ਤਾਂ ਹੋ ਜੂਗੀਆਂ ਪਤਲੀਆਂ, ਸੋਹਣੇ ਵੀ ਲੱਗਣਗੇ ਗਰਮੀ ਵਾਲੇ ਸੂਟ ਪਾਏ ਹੋਏ, ਫਿਰ ਤਾਂ ਪੈ ਜੂਗਾ ਫਰਕ, ਨਹੀਂ ਤਾਂ ਬੁਰਾ ਹਾਲ ਆ। ਹੁਣ ਤਾਂ ਸੂਟ ਵੀ ਨਹੀਂ ਜੱਚਦੇ, ਗੰਦੇ ਲੱਗਦੇ ਨੇ ਪਾਏ ਹੋਏ ਵੀ, ਇੰਨਾ ਮੋਟਾਪਾ ਆ ਗਿਆ। ਦੁੱਧ ਗੱਲਾਂ ਗੱਲਾਂ 'ਚ ਮੇਰਾ ਉੱਧਰ ਚੱਲਿਆ ਸੀਗਾ ਦੁੱਧ ਬਾਹਰ। ਤੇ ਪਹਿਲਾਂ ਮੈਂ ਦਾਲ ਬਣਾਉਣ ਦੀ ਸੋਚਦੀ ਸੀਗੀ ਵੀ ਦਾਲ ਬਣਾਉਂਗੀ, ਫਿਰ ਮੈਂ ਦਾਲ ਨਹੀਂ ਬਣਾਈ ਹੈਗੀ। ਮੈਂ ਕਿਹਾ ਦਾਲ ਖਾਣ ਨੂੰ ਦਿਲ ਨਹੀਂ ਕਰਦਾ ਹੈਗਾ, ਫਿਰ ਮੈਂ ਦਾਲ ਮੈਂ ਕਿਹਾ ਚੱਲ ਬਾਅਦ 'ਚ ਦੇਖ ਲਾਂਗੇ, ਹਜੇ ਅੱਜ। ਫਿਰ ਸ਼ਾਇਦ ਪਾਪਾ ਤੋਂ ਸਬਜ਼ੀ ਮੰਗਾਈ, ਮੈਂ ਕਿਹਾ ਸਬਜ਼ੀ ਲੈ ਆਇਆ ਕੋਈ, ਫਿਰ ਉਹ ਕਰੇਲੇ ਲੈ ਆਏ ਸੀਗੇ। ਤੇ ਅੱਜ ਆਪਾਂ ਐਨ ਥੋੜ੍ਹਾ ਜਿਹਾ ਹੱਥ ਪੱਲਾ ਮਾਰਿਆ, ਫਰਿੱਜ ਵਗੈਰਾ ਸਾਫ਼ ਕੀਤੀ ਹੈ ਨਾ। ਤੁਹਾਨੂੰ ਪਹਿਲਾਂ ਵੀ ਦੱਸਿਆ ਵੀ ਇੱਧਰ ਆ ਡੱਬੇ ਵਗੈਰਾ ਜਿਹੜਾ ਐਕਸਟਰਾ ਸੀਗਾ ਇੱਥੋਂ ਪਿਆ ਸੀਗਾ, ਸ਼ੱਕਰ ਵਾਲਾ ਡੱਬਾ ਉਹ ਚੱਕਤਾ ਹੈ ਨਾ, ਇਹਨਾਂ ਨੂੰ ਸਾਫ਼ ਕੀਤਾ। ਹੁਣ ਉਹ ਉੱਪਰਲੇ ਰਹਿ ਗਏ, ਉਹ ਮੈਂ ਕਰੂੰਗੀ ਹਾਲੇ ਤਾਂ, ਆਹ ਵੀ ਸਾਰੇ ਦੁਬਾਰੇ ਹੋਣਗੇ, ਮਤਲਬ ਕਿ ਕਲੀਨਿੰਗ ਕਰੂੰਗੀ। ਬਸ ਹੁਣ ਅਸੀਂ ਦੁੱਧ ਉਬਾਲੀ ਆ ਗਿਆ, ਸਬਜ਼ੀ ਵੀ ਆਪਣੀ ਬਣ ਗਈ, ਬਸ ਮੈਂ ਫੁਲਕੇ ਲਾ ਕੇ ਹੁਣ ਫਟਾਫਟ ਰੋਟੀ ਖਾ ਲਾਂਗੇ। 8:30 ਵਜੇ ਨੂੰ ਆਪਾਂ ਫ੍ਰੀ ਹੋ ਜਾਂਗੇ, ਕਿਉਂਕਿ ਰੋਟੀ ਬਣਾ ਕੇ ਰੋਟੀ ਖਾਣੀ ਓ ਆ। ਅਤੇ ਇੱਧਰ ਆਪਣਾ ਹੁਣ ਬਾਅਦ 'ਚ ਇਹਨਾਂ ਨੂੰ ਦੁੱਧ ਦੇ ਕੇ ਫਿਰ ਨਾਲ ਦੀ ਨਾਲ ਮੇਰੇ ਭਾਂਡੇ ਵੀ ਚੱਕ ਹੋ ਜਾਣਗੇ ਅਤੇ 8:30 ਵਜੇ ਨੂੰ ਹੋ ਜਾਣਗੇ ਫ੍ਰੀ। ਅੱਜ ਸਾਡੇ ਪਾਪਾ ਕਹਿੰਦੇ ਸੈਰ ਕਰਨ ਮੈਂ ਜਾਣਾ ਨਹੀਂ, ਕਿਉਂਕਿ ਇਹ ਰਾਤ ਗਏ ਹੋਏ ਸੀਗੇ ਗੇੜਾ ਲੈ ਕੇ, ਤਾਂ ਕਰਕੇ ਥੱਕੇ ਹੋਏ ਸੀਗੇ। ਅਤੇ ਹੁਣ ਕਹਿੰਦੇ ਵੀ ਮੈਂ ਥਕਾਵਟ ਹੋਈ ਹੋਈ ਆ, ਵੀ ਹੁਣ ਤਾਂ ਮੈਂ ਸੌਣਾ ਏ, ਵੀ ਪੈਣਾ ਏ, ਹੈ ਨਾ। ਚੱਲ ਮੈਂ ਕਿਹਾ ਕੋਈ ਗੱਲ ਨਹੀਂ, ਅੱਜ ਮੈਂ ਵੈਸੇ ਵੀ ਜਾ ਆਈ ਸੀਗੀ। ਅਤੇ ਮੇਰਾ ਸੈਰ ਦੇ ਪਾਪਾ ਨਾਲ ਪੱਕਾ ਨਹੀਂ ਹੁੰਦਾ, ਤਾਂ ਹੀ ਤਾਂ ਮੇਰਾ ਫਰਕ ਨਹੀਂ ਪੈ ਰਿਹਾ, ਕਿਉਂਕਿ ਇਹ ਕਦੇ ਥੱਕੇ ਹੁੰਦੇ ਨੇ, ਕਦੇ ਮੂਡ 'ਤੇ ਹੁੰਦਾ ਇਹਨਾਂ ਦਾ ਵੀ ਜੇ ਲੈ ਕੇ ਚਲੇ ਜਾਂਦੇ ਨੇ ਤਾਂ ਚਲੇ ਜਾਂਦੇ ਨੇ, ਜੇ ਥੱਕੇ ਹੁੰਦੇ ਨੇ ਫਿਰ ਨਹੀਂ ਜਾਂਦੇ ਹੈਗੇ। ਅਤੇ ਬਾਕੀ ਜੀ ਹੁਣ ਰੋਟੀ ਰੂਟੀ ਬਣਾ ਕੇ ਅਸੀਂ ਖਾ ਲੈਣੀ ਆ। ਜੇ ਤੁਹਾਨੂੰ ਅੱਜ ਦਾ ਵਲੌਗ ਵਧੀਆ ਲੱਗਿਆ ਤਾਂ ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ, ਲਾਈਕ, ਕਮੈਂਟ ਜ਼ਰੂਰ ਕਰ ਲਿਓ ਜੀ, ਔਰ ਵੀਡੀਓ ਨੂੰ ਫੁੱਲ ਵਾਚ ਜ਼ਰੂਰ ਕਰਿਆ ਕਰੋ। ਔਰ ਇੱਕ ਮੇਰੀ ਭੈਣ ਨੇ ਕਮੈਂਟ ਕੀਤਾ ਸੀਗਾ ਵੀ ਤੁਹਾਡੇ ਵਲੌਗ ਬਹੁਤ ਲੰਬੇ ਹੁੰਦੇ ਨੇ, ਸੋ ਮੈਂ ਟਰਾਈ ਕਰਦੀ ਹੁੰਦੀ ਵੀ ਮੈਂ ਛੋਟੇ ਵਲੌਗ ਬਣਾਵਾਂ, ਕੀ ਕਰਾਂ ਜੀ ਬਣ ਜਾਂਦੇ ਨੇ ਵੱਡੇ, ਪਰ ਕੋਈ ਗੱਲ ਨਹੀਂ, ਆਪਾਂ ਹੁਣ ਟਰਾਈ ਕਰਾਂਗੇ ਛੋਟੇ ਵਲੌਗ ਪਾਉਣ ਦੀ। ਜ਼ਿਆਦਾ ਆਪਾਂ ਵਲੌਗ ਦੀ ਲੈਂਥ ਨਹੀਂ ਰੱਖਿਆ ਕਰਾਂਗੇ, ਆਪਾਂ ਉਹੀ 12-13 ਮਿੰਟ ਜਾਂ 15 ਮਿੰਟ ਤੱਕ ਹੀ ਬਣਾਇਆ ਕਰਾਂਗੇ। ਕੋਸ਼ਿਸ਼ ਮੇਰੀ ਇਹੀ ਰਹੂਗੀ। ਜੇ ਬਣ ਵੀ ਗਿਆ ਬੜਾ ਤਾਂ ਪਲੀਜ਼ ਸਾਰੇ ਜਿਹੜੇ ਫੁੱਲ ਵਾਚ ਜ਼ਰੂਰ ਕਰ ਲਿਆ ਕਰਿਓ, ਕਿਉਂਕਿ ਮਿਹਨਤ ਲੱਗਦੀ ਹੈ, ਫਿਰ ਆਈ ਜੀ ਨਹੀਂ ਕਰਦਾ ਹੈਗਾ ਡਿਲੀਟ ਕਰਨ ਨੂੰ। ਆਏਂ ਹੁੰਦਾ ਵੀ ਹੈ ਨਾ ਆਹ ਮਿਹਨਤ ਨਾਲ ਬਣਾਇਆ, ਆਹ ਵੀ ਮਿਹਨਤ ਨਾਲ ਬਣਾਇਆ, ਇਹਨੂੰ ਵੀ ਪਾ ਦਈਏ, ਇਹਨੂੰ ਵੀ ਪਾ ਦਈਏ। ਬਾਕੀ ਜੇ ਤੁਹਾਨੂੰ ਵਲੌਗ ਵਧੀਆ ਲੱਗਿਆ ਤਾਂ ਕਮੈਂਟ ਕਰਕੇ ਜ਼ਰੂਰ ਦੱਸਿਓ। ਮਿਲਾਂਗੇ ਆਪਾਂ ਕੱਲ੍ਹ ਨੂੰ ਨਿਊ ਵਲੌਗ ਦੇ ਨਾਲ, ਨਵੀਂ ਸ਼ੁਰੂਆਤ ਦੇ ਨਾਲ। ਓਕੇ ਜੀ, bye bye, good night, take care, bye bye.